ਜਿਹੜਾ SGPC ਦੇ ਵਿੱਚ ਕਮਲ ਪਿਆ ਹੋਇਆ ਹੈ, ਇਹ ਹਿੰਦੂਤਵਾ ਦੀ ਸਰਕਾਰ india SGPC ਨੂੰ ਤੇ ਸਿੱਖਾਂ ਦੀ ਇੰਸਟੀਟਿਊਸ਼ਨ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੀ ਹੈ। 14 ਸਾਲ ਤੋਂ ਇਹਨਾਂ ਦੇ ਇਲੈਕਸ਼ਨਸ ਨਹੀਂ ਹੋਏ ਹੈਗੇ। ਜੇ 14 ਸਾਲ ਤੋਂ ਇਲੈਕਸ਼ਨ ਨਹੀਂ ਹੋਏ ਤਾਂ ਫਿਰ ਇਹ ਬਜਟ ਕਿਵੇਂ ਪਾਸ ਕਰ ਸਕਦੇ ਆ 14 ਸਾਲਾਂ ਦੇ ਮੈਂਬਰ? ਮੈਨੂੰ ਪੁੱਛਦੇ ਆ ਜੀ ਕਿ ਜਥੇਦਾਰ ਸਾਹਿਬ ਨੂੰ ਹਟਾਤਾ, ਮੈਨੂੰ ਪੁੱਛਦੇ ਆ ਜੀ ਸੁਖਬੀਰ ਜ਼ਿੰਮੇਵਾਰ ਹੈ, ਫਲਾਣਾ ਜ਼ਿੰਮੇਵਾਰ ਹੈ। ਜ਼ਿੰਮੇਵਾਰ ਤਾਂ ਕੋਈ ਨਹੀਂ ਹੈ, ਜ਼ਿੰਮੇਵਾਰ ਅਸੀਂ ਹੈ। india ਤਾਂ ਸਾਡੀ ਪਾਰਲੀਮੈਂਟ SGPC ਨੂੰ ਭੰਗ ਕਰਨ ਤੇ ਲੱਗਿਆ ਹੈ। 14 ਸਾਲ ਤੋਂ ਇਲੈਕਸ਼ਨ ਨਹੀਂ ਕਰਾਏ, ਰਹਿੰਦੀ ਖੁੰਦੀ ਜਿਹੜੀ ਚੀਜ਼ ਰਹਿ ਗਈ ਹੈ ਉਸ ਨੂੰ ਵੀ ਇਹਨਾਂ ਨੇ ਤੋੜਤਾ ਹੁਣ। ਜਿੰਨਾ ਚਿਰ ਤੁਸੀਂ khalistan ਦੀ ਗੱਲ ਨਹੀਂ ਕਰਦੇ, ਵੋਟ ਨਹੀਂ ਪਾਉਂਦੇ, ਮਨ ਆਪਾਂ ਤਕੜਾ ਨਹੀਂ ਕਰਦੇ, ਅੱਗੇ ਨਹੀਂ ਵੱਧਦੇ, ਆਜ਼ਾਦੀ ਦੇ ਲਈ ਨਹੀਂ ਆਪਣਾ ਵੋਟ ਪਾਉਂਦੇ, ਤਾਂ ਫਿਰ ਤਾਂ ਕੰਮ ਇਹੋ ਜਿਹਾ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਸਥਾਨ ਦੇ ਉੱਤੇ ਬੈਠੇ ਹਾਂ ਜਿੱਥੇ ਮਹਾਰਾਜਾ ਦਲੀਪ ਸਿੰਘ ਨੂੰ ਇੱਥੇ ਕਰੀਬ ਕੈਦ ਦੇ ਵਿੱਚ ਲਿਆ ਕੇ ਰੱਖਿਆ ਗਿਆ ਸੀਗਾ। ਇਹਨਾਂ ਦੇ ਉੱਤੇ ਪਾਦਰੀ ਲਾ ਦਿੱਤੇ ਗਏ ਸੀਗੇ ਜਿਹੜੇ ਇਹਨਾਂ ਨੂੰ ਈਸਾਈ ਧਰਮ ਦੇ ਵਿੱਚ ਲੈ ਕੇ ਆਉਣ। ਉਹ ਪਾਦਰੀ ਦਾ ਨਾਂ ਸੀਗਾ ਲੋਗਨ। ਉਹ ਅਖੀਰ ਤੱਕ ਜਦੋਂ ਵਲਾਇਤ ਲੈ ਕੇ ਗਏ ਹੈ, ਉਦੋਂ ਵੀ ਮਹਾਰਾਜਾ ਦਲੀਪ ਸਿੰਘ ਦੇ ਨਾਲ ਹੀ ਰਹੇ ਹੈ ਔਰ ਉਹਨਾਂ ਦੇ ਰਖਵਾਲੇ ਸੀਗੇ। ਤੇ ਜਿਹੜੀ ਹਕੂਮਤ ਦੇ ਨਾਲ ਗੱਲ ਕਰਨੀ ਸੀਗੀ ਵਲਾਇਤ ਦੇ ਵਿੱਚ ਜਾਂ ਮਲਕਾ ਵਿਕਟੋਰੀਆ ਦੇ ਨਾਲ, ਇਹ ਲੋਗਨ ਸਾਹਿਬ ਹੀ ਕਰਦੇ ਸੀਗੇ। ਇੱਥੋਂ ਫੇਰ ਅੰਗਰੇਜ਼ਾਂ ਦੀ ਹਕੂਮਤ ਮਹਾਰਾਜ ਸਾਹਿਬ ਨੂੰ ਫਤਿਹਗੜ੍ਹ ਲੈ ਗਈ। ਫਤਿਹਗੜ੍ਹ ਇੱਕ ਜ਼ਿਲ੍ਹਾ ਹੈਗਾ ਯੂਪੀ ਦਾ। ਜਦੋਂ ਬੱਬਰੀ ਮਸਜਿਦ ਢਾਈ ਗਈ ਸੀ, ਅਸੀਂ ਉਹਦੇ ਵਿੱਚ ਜੱਦੋ-ਜਹਿਦ ਕੀਤੀ ਤੇ ਸਾਨੂੰ ਫਤਿਹਗੜ੍ਹ ਦੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸੀਗਾ।
ਪਰ ਜਦੋਂ ਸਾਨੂੰ ਰਿਹਾ ਕੀਤਾ, ਇੱਕਦਮ ਬੱਸਾਂ ਦੇ ਵਿੱਚ ਵਾੜ ਕੇ ਸਾਨੂੰ ਦਿੱਲੀ ਲੈ ਆਏ। ਅਸੀਂ ਉਹ ਫਤਿਹਗੜ੍ਹ ਦੀ ਕੋਠੀ ਅਜੇ ਨਹੀਂ ਦੇਖੀ ਹੈਗੀ। ਉਹਦੀ ਵੀ ਯਾਦਗਾਰ ਆਪਾਂ ਸੋਚ ਕੇ ਉਸ ਨੂੰ ਫੇਰ ਇੱਕ ਯਾਦਗਾਰ ਜਿਹੜੀ ਇੱਥੇ ਬਣੀ ਹੈ, ਇਸ ਤਰ੍ਹਾਂ ਦੀ ਬਣਾਈਏ। 1972 ਦੇ ਵਿੱਚ ਮੈਂ ਆਪਣੇ ਬਜ਼ੁਰਗਾਂ ਦੇ ਨਾਲ ਬਰਤਾਨੀਆ ਗਿਆ ਸੀਗਾ ਤੇ ਸਾਨੂੰ ਉੱਥੋਂ ਦੇ ਸਿੱਖਾਂ ਨੇ ਮੋਟਰ ਦਿੱਤੀ ਤੇ ਜਿਹੜੀ ਮਹਿਲ ਦਿੱਤੇ ਸੀਗੇ ਅੰਗਰੇਜ਼ ਸਰਕਾਰ ਨੇ ਮਹਾਰਾਜਾ ਦਲੀਪ ਸਿੰਘ ਨੂੰ, ਉੱਥੇ ਦੇਖਣ ਗਏ। ਉੱਥੇ ਇੱਕ ਗਿਰਜਾ ਘਰ ਵੀ ਸੀਗਾ। ਗਿਰਜਾ ਘਰ ਦੇ ਨਾਲ ਮਹਾਰਾਜਾ ਦਲੀਪ ਸਿੰਘ ਨੂੰ ਦਫਨ ਕੀਤਾ ਸੀਗਾ। ਮੇਰੇ ਬਜ਼ੁਰਗਾਂ ਨੇ ਫੇਰ ਉੱਥੇ ਕੀਰਤਨ ਸੋਹਿਲਾ ਦਾ ਪਾਠ ਪੜ੍ਹਿਆ ਤੇ ਅਰਦਾਸ ਕੀਤੀ, ਕਿਉਂ ਕਰਕੇ ਜਦੋਂ ਸੁਰਗਵਾਸ ਹੋਏ ਹੈ, ਉਦੋਂ ਸਿੱਖ ਰਵਾਇਤਾਂ ਦੇ ਅਨੁਸਾਰ ਉਹਨਾਂ ਨੂੰ ਦਫਨ ਨਹੀਂ ਸੀ ਕੀਤਾ ਗਿਆ। ਉੱਥੇ ਜਾ ਕੇ ਮਹਾਰਾਜਾ ਦਲੀਪ ਸਿੰਘ ਦੇ ਕੋਲੇ ਕੁਝ ਸਿੱਖ ਵੀ ਆਏ, ਜਿਨ੍ਹਾਂ ਨੇ ਸਾਰਾ ਕੁਝ ਦੱਸਿਆ ਕਿ ਤੂੰ ਕੌਣ ਹੈ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੱਸਦੇ ਹੁੰਦੇ ਸੀਗੇ ਕਿ ਇੱਕ ਸ਼ੇਰਾਂ ਦਾ ਬੱਚਾ ਭੇਡਾਂ ਦੇ ਵਿੱਚ ਮਿਲ ਗਿਆ ਤੇ ਭੇਡਾਂ ਵਰਗਣ ਮਿਆਉ ਮਿਆਉ ਕਰਨ ਲੱਗਿਆ। ਫਿਰ ਇੱਕ ਸ਼ੇਰ ਆਇਆ, ਉਹਨੇ ਦੱਸਿਆ, ਤੂੰ ਤਾਂ ਸਾਡਾ ਬੱਚਾ ਹੈ ਤੇ ਤੂੰ ਆਪਣੀ ਬੋਲੀ ਦੇ ਵਿੱਚ ਮਾਰ ਇੱਕ ਜੈਕਾਰਾ। ਸੋ ਮੇਰਾ ਮਤਲਬ ਹੈ ਕਿ ਇਹ ਸਿੱਖ ਜਿਹੜੇ ਗਏ ਸੀਗੇ, ਇਹਨਾਂ ਨੇ ਸਾਰਾ ਕੁਝ ਮਹਾਰਾਜਾ ਦਲੀਪ ਸਿੰਘ ਨੂੰ ਦੱਸਿਆ। ਜਿਹੜੀ ਸੰਧੀ 1946 ਦੇ ਵਿੱਚ ਹੋਈ ਹੈ, ਉਹਦੇ ਵਿੱਚ ਸਾਡੇ ਆਪਣੇ ਜਿਹੜੇ ਸਿੱਖ ਸੀਗੇ, ਡੋਗਰੇ ਸੀਗੇ ਕਸ਼ਮੀਰ ਦੇ, ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ ਹੈਗਾ ਤੇ ਇੱਕ ਪਾਸੇ ਦੀ ਸੰਧੀ ਕਰਤੀ। ਜਿਹੜਾ ਸਾਡਾ ਤੋਸ਼ਾਖਾਨਾ ਸੀ, ਉਹ ਵੀ ਲਾਰਡ ਡਲਹੌਜ਼ੀ ਲੁੱਟ ਕੇ ਮਲਕਾ ਵਿਕਟੋਰੀਆ ਦੇ ਤਾਜ ਦੇ ਵਿੱਚ ਕੋਹੀਨੂਰ ਹੀਰਾ ਉਹ ਵੀ ਪਾ ਦਿੱਤਾ ਔਰ ਹਰੇਕ ਚੀਜ਼ ਕੀਤੀ। ਇਸ ਸੰਧੀ ਦੇ ਮੁਤਾਬਕ ਅੰਗਰੇਜ਼ ਸਰਕਾਰ ਦਾ ਹੋਇਆ ਕਿ ਦਰਬਾਰ ਹੁਣ ਇੰਨੀਆਂ ਬੰਦੂਕਾਂ ਰੱਖ ਸਕਦਾ ਹੈ, ਇੰਨੀ ਫੌਜ ਰੱਖ ਸਕਦਾ ਹੈਗਾ, ਔਰ ਜਿਹੜੀ ਵੀ ਫੌਜ ਮਹਾਰਾਜਾ ਦਲੀਪ ਸਿੰਘ ਜਾਂ ਲਾਹੌਰ ਦਰਬਾਰ ਦੇ ਇਲਾਕੇ 'ਚੋਂ ਸਾਡੀ ਲੰਘੂਗੀ, ਉਹਦਾ ਰਾਸ਼ਨ ਪਾਣੀ, ਉਹਦੀ ਸੇਵਾ ਲਾਹੌਰ ਦਰਬਾਰ ਨੂੰ ਕਰਨੀ ਪਊਗੀ। ਇਹ ਸਾਰੀਆਂ ਚੀਜ਼ਾਂ ਇਸ ਸੰਧੀ ਦੇ ਵਿੱਚ ਦਾਖਲ ਹੋਈਆਂ ਤੇ ਜਿਹੜੇ ਸਿੱਖਾਂ ਦੇ ਨਾਲ ਲੜਾਈਆਂ ਹੋਈਆਂ, ਇਹ ਵੀ ਲਿਖਿਆ ਗਿਆ ਕਿ ਇਹਨਾਂ ਦਾ ਮੁਆਵਜ਼ਾ ਸਿੱਖ ਦਰਬਾਰ ਨੂੰ, ਲਾਹੌਰ ਦਰਬਾਰ ਨੂੰ ਦੇਣਾ ਪਊਗਾ। ਇਹ ਬਿਲਕੁਲ ਜ਼ਲਾਲਤ ਦੀ ਟ੍ਰੀਟੀ ਸੀ ਔਰ ਇਹਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਲਾਹੌਰ ਦਰਬਾਰ ਦੇ ਵਿੱਚ ਅੱਗੇ ਤੋਂ ਯੂਰਪ ਜਾਂ ਅਮਰੀਕਾ ਦਾ, ਇਹ ਉੱਚਾ ਹੋ ਗਿਆ, ਜਾਂ ਯੂਰਪ ਦਾ ਜਾਂ ਅਮਰੀਕਾ ਦਾ ਅਫਸਰ, ਬੇਸ਼ੱਕ ਕੋਈ ਸਿਵਲ ਹੋਵੇ, ਬੇਸ਼ੱਕ ਮਿਲਟਰੀ ਹੋਵੇ, ਉਸ ਨੂੰ ਦਰਬਾਰ ਦੀ ਨੌਕਰੀ ਨਹੀਂ ਦਿੱਤੀ ਜਾਊਗੀ। ਸੋ ਸਾਰੇ ਪਾਸਿਓਂ ਵਿੰਨ੍ਹ ਲਿਆ। ਜਿੱਥੇ ਜਿੱਥੇ ਦਰਿਆਵਾਂ ਦੇ ਉੱਤੇ ਕਿਸ਼ਤੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਪਾਰ ਕਰਾਉਂਦੀਆਂ ਸੀਗੀਆਂ, ਜਿਹੜਾ ਪੈਸਾ ਉੱਥੇ ਲੱਗਦਾ ਸੀ, ਉਹ ਵੀ ਅੰਗਰੇਜ਼ ਦਰਬਾਰ ਨੇ ਆਪਣਾ ਕਰ ਲਿਆ। ਜਿਹੜੀਆਂ ਸਾਡੀਆਂ ਤੋਪਾਂ ਸੀ ਫਸਟ ਕਲਾਸ, ਦੁਨੀਆ ਦੇ ਵਿੱਚ ਇਹੋ ਜਿਹੀ ਤੋਪ ਲਾਹੌਰ ਦੇ ਤੋਪਖਾਨੇ ਦੇ ਵਿੱਚ ਨਹੀਂ ਸੀ ਬਣਦੀ, ਉਹਨਾਂ ਨੂੰ ਢਾਲ ਕੇ ਕੰਪਨੀ ਬਾਗ ਜਿਹੜਾ ਲਾਹੌਰ ਹੈ ਉਹਦਾ ਜੰਗਲਾ ਬਣਾਤਾ। ਤੇ ਬਹੁਤ ਸਾਰੇ ਜਿਹੜੇ ਗਿਰਜੇ ਘਰ ਹੈ ਉਹੀ ਤੋਪਾਂ ਦਾ ਢਾਲ ਕੇ ਈਸਾਈਆਂ ਦੇ ਚਰਚਾਂ ਦੇ ਵਿੱਚ ਜਿਹੜੀਆਂ ਅਟਲ ਹੁੰਦੇ ਹੈ ਉਹ ਬਣਾਏ ਗਏ। ਜੇ ਤੁਸੀਂ ਪਿੱਤਲ ਦਾ ਟੱਲ ਕਿਤੇ ਦੇਖ ਲਓ, ਉਹ ਵੀ ਆਪਣੀਆਂ ਤੋਪਾਂ ਨੂੰ ਢਾਲ ਕੇ ਬਣਾਏ ਗਏ ਹੈ। ਸੋ ਮੇਰਾ ਮਤਲਬ ਹੈ ਕਿ ਬਿਲਕੁਲ ਜ਼ਲੀਲ ਕੀਤਾ ਸਿੱਖ ਕੌਮ ਨੂੰ। ਤੇ ਜਿਹੜੇ ਸਾਡੇ ਸਿੰਘ ਸੀਗੇ, ਮੁਸਲਮਾਨ ਵਫਾਦਾਰ ਸੀਗੇ, ਉਹ ਸਾਰੇ ਅੰਗਰੇਜ਼ਾਂ ਦੇ ਨਾਲ ਰਲ ਗਏ ਔਰ ਕਸ਼ਮੀਰ ਨੂੰ ਵੇਚਤਾ ਡੋਗਰਿਆਂ ਨੂੰ। ਹੁਣ ਕਸ਼ਮੀਰ ਅਸੀਂ ਫਤਿਹ ਕੀਤਾ ਸੀ 1819 ਦੇ ਵਿੱਚ। ਅਫਗਾਨਿਸਤਾਨ ਦਾ ਸੂਬਾ ਸੀਗਾ। ਅਫਗਾਨਿਸਤਾਨ ਨਾ ਤਾਂ ਅੰਗਰੇਜ਼ ਤੋਂ ਫਤਿਹ ਹੋਇਆ, ਨਾ ਰੂਸ ਤੋਂ, ਨਾ ਹੁਣ ਅਮਰੀਕਾ ਤੋਂ। ਸਿਰਫ ਸਿੱਖ ਫੌਜਾਂ ਨੇ ਅਫਗਾਨਿਸਤਾਨ ਨੂੰ ਫਤਿਹ ਕੀਤਾ ਸੀਗਾ ਔਰ ਉਹਦੇ ਬਦਲੇ ਫਿਰ ਅਫਗਾਨਿਸਤਾਨ ਨੂੰ ਆਪਣਾ ਇੱਕ ਸੂਬਾ, ਕਸ਼ਮੀਰ ਜਿਹੜਾ ਅਫਗਾਨਿਸਤਾਨ ਦਾ ਸੂਬਾ ਸੀ, ਉਹ ਸਾਨੂੰ ਲਾਹੌਰ ਦਰਬਾਰ ਨੂੰ ਦੇਣਾ ਪਿਆ। ਇਹ ਸਾਰਾ ਕੁਛ ਇਤਿਹਾਸਕ ਹੈ। ਤੇ ਸ਼ਾਹ ਸ਼ੂਜਾ ਉੱਥੋਂ ਦਾ ਬਾਦਸ਼ਾਹ ਸੀ ਤੇ ਉਸ ਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਮਹਾਰਾਜ ਨੇ ਤਾਂ ਚਲਾਕੀ ਕੀਤੀ, ਪਰ ਕੋਹੀਨੂਰ ਹੀਰਾ ਵੀ ਉਹਨੂੰ ਦੇਣਾ ਪਿਆ। ਦੇਣਾ ਕਿਵੇਂ ਪਿਆ ਕਿ ਸ਼ਾਹ ਸ਼ੂਜਾ ਨੂੰ ਖਤਰਾ ਸੀਗਾ ਕਿ ਇਹ ਸਿੱਖਾਂ ਤੋਂ ਅਫਗਾਨਿਸਤਾਨ ਨੂੰ ਇਸ ਨੇ ਹਰਾਤਾ, ਇਹਦੀ ਜ਼ਿੰਦਗੀ ਨੂੰ ਖਤਰਾ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਪਨਾਹ ਦਿੱਤੀ। ਜਦੋਂ ਪਨਾਹ ਦਿੱਤੀ ਤੇ ਮਹਾਰਾਜਾ ਰਣਜੀਤ ਸਿੰਘ ਦਰਬਾਰ ਦੀ ਖੁਫੀਆ ਏਜੰਸੀਆਂ ਨੂੰ ਪਤਾ ਲੱਗ ਗਿਆ ਕਿ ਸ਼ਾਹ ਸ਼ੂਜਾ ਕੋਹੀਨੂਰ ਹੀਰਾ ਆਪਣੇ ਸਾਫੇ ਦੇ ਲੜ ਦੇ ਵਿੱਚ ਕਰਕੇ ਆਪਣੇ ਸਾਫੇ 'ਚ ਰੱਖਦਾ।
ਫਿਰ ਮਹਾਰਾਜਾ ਰਣਜੀਤ ਸਿੰਘ ਨੇ ਬਾਦਸ਼ਾਹ ਸ਼ਾਹ ਸ਼ੁਜਾ ਨੂੰ ਬੜਾ ਮਾਣ ਬਖਸ਼ਿਆ, ਇੱਕ ਖਾਣਾ ਖਵਾਇਆ ਤੇ ਫਿਰ ਮਹਾਰਾਜ ਸਾਹਿਬ ਕਹਿੰਦੇ, ਸਾਡੇ ਇੱਥੇ punjab ਦੇ ਵਿੱਚ ਰਿਵਾਜ ਹੈ ਕਿ ਜਦੋਂ ਅਸੀਂ ਪੱਕੇ ਦੋਸਤ ਬਣ ਜਾਈਏ ਤਾਂ ਉਸ ਤੋਂ ਬਾਅਦ ਭਰਾ ਬਣ ਜਾਂਦੇ ਆ ਤੇ ਭਰਾ ਇੱਕ ਦੂਜੇ ਦਾ ਸਾਫਾ ਵਟਾਉਂਦੇ ਆ। ਤੇ ਮਹਾਰਾਜ ਸਾਹਿਬ ਨੇ ਆਪਣਾ ਸਾਫਾ ਲਾਹ ਕੇ ਸ਼ਾਹ ਸ਼ੁਜਾ ਨੂੰ ਦੇਤਾ ਤੇ ਸ਼ਾਹ ਸ਼ੁਜਾ ਦਾ ਸਾਫਾ ਲਾਹ ਕੇ ਆਪਣੇ ਸਿਰ ਤੇ ਪਾਤੇ ਤੇ ਸ਼ਾਹ ਸ਼ੁਜੇ ਦੇ ਸਾਫੇ ਦੇ ਵਿੱਚ ਕੋਹੀਨੂਰ ਨੂੰ ਹੀਰਾ ਸੀ। ਸੋ ਇਸ ਤਰ੍ਹਾਂ ਸਾਡੇ ਕੋਲੇ ਕੋਹੀਨੂਰ ਹੀਰਾ ਹਾਸਲ ਹੋਇਆ। ਇਹਦਾ ਝਗੜਾ ਪੈ ਰਿਹਾ ਹੈ, ਪਾਕਿਸਤਾਨ ਮੰਗ ਰਿਹਾ ਹੈ, ਸਾਰਾ ਕੁਝ ਮੰਗ ਰਿਹਾ ਹੈ, ਪਰ ਇਹ ਹੈ ਸਿੱਖਾਂ ਦਾ। ਜਦੋਂ ਇਹਦਾ ਮਸਲਾ ਤਕੜਾ ਨਿਕਲਿਆ ਤਾਂ ਮੈਂ ਤਾਂ ਲਿਖਿਆ ਸੀਗਾ ਕਿ ਜੇ ਇਹ ਸਿੱਖਾਂ ਦੀ ਜਾਇਦਾਦ ਹੈ ਤੇ ਜੇ ਸਿੱਖਾਂ ਦਾ ਰਾਜ ਅੱਜ ਨਹੀਂ ਹੈ, ਤਾਂ ਜੇ ਕੋਹੀਨੂਰ ਹੀਰਾ ਵਾਪਸ ਆਉਣਾ ਹੈ, ਫਿਰ ਇਸ ਨੂੰ ਦਰਬਾਰ ਸਾਹਿਬ ਦੇ ਵਿੱਚ ਰੱਖਿਆ ਜਾਵੇ। ਆਪਣੇ ਰਾਜ ਨੇ 1834 ਦੇ ਵਿੱਚ ਲਦਾਖ ਫਤਿਹ ਕੀਤਾ। ਉਹਦਾ ਜਨਰਲ ਸੀਗਾ ਡੋਗਰਾ, ਉਹਦਾ ਨਾਂ ਸੀ ਜ਼ੋਰਾਵਰ ਸਿੰਘ। ਜਦੋਂ ਤੁਸੀਂ ਮੈਨੂੰ ਪਹਿਲਾਂ 1999 ਦੇ ਵਿੱਚ ਪਾਰਲੀਮੈਂਟ 'ਚ ਭੇਜਿਆ ਸੀ, ਉਦੋਂ ਵਾਜਪਾਈ ਸਰਕਾਰ ਨੇ ਇਸ ਜਰਨੈਲ ਦੀ ਇੱਕ ਟਿਕਟ ਕੱਢਤੀ ਸੀਗੀ ਤੇ ਥੱਲੇ ਲਿਖਿਆ ਹੋਇਆ ਸੀਗਾ ਕਿ ਇਸ ਨੇ ਲਦਾਖ ਫਤਿਹ ਕੀਤਾ। ਤੇ ਮੈਂ ਉੱਠ ਕੇ ਕਿਹਾ ਕਿ ਮੈਨੂੰ ਟਾਈਮ ਦਿਓ, ਤੇ ਮੈਂ ਫਿਰ ਟਾਈਮ ਦੇ ਵਿੱਚ ਪੁੱਛਿਆ ਕਿ ਜੇ ਲਦਾਖ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਹਿੱਸਾ ਸੀ, ਉਹਦੇ ਜਰਨੈਲ ਨੇ ਜੇ ਫਤਿਹ ਕੀਤਾ ਲਦਾਖ, ਇੱਕ ਡੋਗਰੇ ਜ਼ੋਰਾਵਰ ਸਿੰਘ ਨੇ, ਫਿਰ ਹਿੰਦੂਤਵਾ ਦੇ ਰਾਜ ਦੇ ਵਿੱਚ, ਇੰਦਰਾ ਗਾਂਧੀ ਦੇ ਰਾਜ ਦੇ ਵਿੱਚ ਸਾਡੇ ਜਰਨੈਲ ਜਗਜੀਤ ਸਿੰਘ ਅਰੋੜਾ ਤੇ ਜਨਰਲ ਸ਼ਬੇਗ ਸਿੰਘ ਨੇ ਫਤਿਹ ਕੀਤਾ ਬੰਗਲਾਦੇਸ਼, ਫਿਰ ਇਹਨਾਂ ਦੋਨਾਂ ਦੀ ਵੀ ਇਹ ਤੁਸੀਂ ਬਣਾ ਦਿਓ ਇਹ ਸਟੈਂਪ ਬਣਾ ਦਿਓ। ਫਿਰ ਇਹ ਹੱਕੇ ਬੱਕੇ ਜਿਹੇ ਰਹਿ ਗਏ। ਇਸੇ ਤਰ੍ਹਾਂ ਹੀ ਜਦੋਂ ਵੀ ਲਦਾਖ ਦਾ ਜ਼ਿਕਰ ਚੀਨ ਕਰਦਾ ਹੈ ਜਾਂ india ਕਰਦਾ ਹੈ, ਤੇ ਮੈਂ ਤਾਂ ਅਜੇ ਵੀ ਲਿਖ ਦਿੰਦਾ ਕਿ ਲਦਾਖ ਸਿੱਖਾਂ ਦਾ ਹਿੱਸਾ ਹੈ। ਜੇ ਇਹਦੇ ਤੇ india ਤੇ ਚੀਨ ਨੇ ਫੈਸਲਾ ਕਰਨਾ ਹੈ, ਫਿਰ ਸਿੱਖਾਂ ਦਾ ਵੀ ਵਫਦ ਇਹਦੇ ਵਿੱਚ ਬਹਿਣਾ ਚਾਹੀਦਾ। ਮੈਂ ਲਿਖੀ ਜਾਂਦਾ, ਲਿਖੀ, ਕਿਸੇ ਨਾ ਕਿਸੇ ਵੇਲੇ ਤਾਂ ਇਹ ਕੰਮ ਠੀਕ ਹੋ ਹੀ ਜਾਊਗਾ। ਪਰ ਮੇਰਾ ਮਤਲਬ ਆਪਾਂ ਨੂੰ ਖਿਆਲ ਰੱਖਣਾ ਪਊ ਇਹ ਸਾਰੀਆਂ ਚੀਜ਼ਾਂ ਦੇ ਉੱਤੇ। ਹੁਣ ਜਿਹੜੀ ਸੰਧੀ ਹੋਈ ਹੈ, ਇਹਦੇ ਵਿੱਚ ਲਿਖਤਾ ਸੀ ਕਿ ਮਹਾਰਾਜਾ ਦਲੀਪ ਸਿੰਘ ਨਾਬਾਲਗ ਨੇ। ਔਰ ਇਹਨਾਂ ਦਾ ਰਾਜ ਸਥਾਪਿਤ ਕੀਤਾ ਜਾਊਗਾ, ਸੋਵਰੈਨਿਟੀ, ਬਾਦਸ਼ਾਹੀ, ਜਦੋਂ ਇਹ ਉਮਰ ਦੇ ਹੋ ਗਏ। ਮੁਅੱਤਲ ਕੀਤਾ। ਤੁਸੀਂ ਸਾਰੇ ਇੱਥੇ ਜਾਣਦੇ ਹੋ, ਮੁਅੱਤਲ ਹੁੰਦਾ ਹੈ ਥੋੜ੍ਹੇ ਚਿਰ ਲਈ। ਆਹ ਰੋਜ਼ ਤੁਸੀਂ ਪੜ੍ਹਦੇ ਹੋ, ਤਹਿਸੀਲਦਾਰ ਨੂੰ ਮੁਅੱਤਲ ਕਰਤਾ, ਥਾਣੇਦਾਰ ਨੂੰ ਮੁਅੱਤਲ ਕਰਤਾ, ਫਿਰ ਉਹਨੂੰ ਫੇਰ ਬਣਾ ਦਿੰਦੇ ਆ ਜਦੋਂ ਮੁਅੱਤਲ ਤੋਂ ਬਾਅਦ। ਇਹ ਸਿਰਫ ਮੁਅੱਤਲ ਕੀਤਾ ਸੀਗਾ, ਪਰ 1857 ਦੇ ਵਿੱਚ, 57 ਦੇ ਵਿੱਚ ਬੜਾ ਭਾਰੀ ਗਦਰ ਹੋਇਆ ਤੇ ਮੁਸਲਮਾਨਾਂ ਦਾ, ਮੁਗਲਾਂ ਦਾ ਰਾਜ ਅੰਗਰੇਜ਼ ਨੇ ਭੰਗ ਕਰਤਾ। ਜਿਹੜੀ ਚੀਜ਼ ਭੰਗ ਹੋ ਜੇ, ਉਹ ਫਿਰ ਸੁਰਜੀਤ ਨਹੀਂ ਹੋ ਸਕਦੀ ਹੈਗੀ। ਤੇ ਸਿੱਖਾਂ ਦਾ ਰਾਜ ਸਿਰਫ ਮੁਅੱਤਲ ਹੋਇਆ ਸੀਗਾ। ਫਿਰ ਜਦੋਂ 1947 ਦੇ ਵਿੱਚ ਅੰਗਰੇਜ਼ਾਂ ਨੇ ਫੈਸਲਾ ਕੀਤਾ ਕਿ ਮੁਸਲਮਾਨਾਂ ਨੂੰ ਪਾਕਿਸਤਾਨ ਦਿੱਤਾ ਜਾਵੇ ਤੇ ਹਿੰਦੂਆਂ ਨੂੰ india ਦਾ ਰਾਜ ਦਿੱਤਾ ਜਾਵੇ, ਕਾਨੂੰਨੀ ਤੌਰ ਤੇ, ਇਤਿਹਾਸਕ ਤੌਰ ਤੇ ਜੇ ਉਹਨਾਂ ਨੇ ਸਾਡਾ ਰਾਜ ਮੁਅੱਤਲ ਕੀਤਾ ਸੀ, ਫਿਰ 1947 ਦੇ ਵਿੱਚ ਬਣਦਾ ਸੀ ਕਿ ਸਾਡਾ ਰਾਜ ਸੁਰਜੀਤ ਕਰਨ। ਸਾਡੀ ਮੰਗ ਸੀ ਕਿ ਜਮਨਾ ਤੱਕ ਤੇ ਉੱਪਰਲੇ ਦਰਿਆ ਜਿਹਲਮ ਤੋਂ ਥੱਲੇ ਜਿਹੜਾ ਆਉਂਦਾ ਹੈ, ਉੱਥੋਂ ਤੱਕ ਸਿੱਖਾਂ ਦੀ ਧਰਤੀ ਹੋਊਗੀ।
ਪਰ ਫਿਰ 1947 ਦੇ ਵਿੱਚ ਅੰਗਰੇਜ਼ਾਂ ਨੇ ਫੇਰ ਸਾਡੇ ਨਾਲ ਧੋਖਾ ਕੀਤਾ। ਹੁਣ ਦੇਖੋ, ਮੁਸਲਮਾਨਾਂ ਦਾ ਰਾਜ ਭੰਗ ਕੀਤਾ ਗਿਆ ਸੀ। ਜੇ ਭੰਗ ਹੋ ਗਿਆ, ਫਿਰ ਪਾਕਿਸਤਾਨ ਕਿਉਂ ਦੇਤਾ? ਤੇ ਹਿੰਦੂਆਂ ਨੇ ਇਤਿਹਾਸ ਦੇ ਵਿੱਚ ਕਿਤੇ ਰਾਜ ਹੀ ਨਹੀਂ ਕੀਤਾ। ਸਿਰਫ ਅਯੋਧਿਆ ਦੇ ਵਿੱਚ ਦੱਸਿਆ ਜਾਂਦਾ ਕਿ ਉਹਨਾਂ ਦਾ ਰਾਜ ਸੀਗਾ ਤੇ ਹਨੂਮਾਨ ਜੀ ਨੇ ਇੱਕ ਵੱਡੀ ਛਾਲ ਮਾਰੀ ਤੇ ਸ੍ਰੀਲੰਕਾ ਚਲੇ ਗਏ। ਸੋ ਮੇਰਾ ਮਤਲਬ ਹੈ, ਜਦੋਂ ਹਿੰਦੂਆਂ ਦਾ ਰਾਜ ਹੀ ਨਹੀਂ ਹੋਇਆ ਤੇ ਉਹਨਾਂ ਦਾ ਰਾਜ ਦੇਤਾ ਤੇ ਸਿੱਖਾਂ ਨੂੰ ਬਿਲਕੁਲ ਖਤਮ ਕਰਤਾ, ਇਹ ਤਾਂ ਬਹੁਤ ਭਾਰੀ। ਸੋ ਮੇਰਾ ਮਤਲਬ ਹੈ ਕਿ ਸਾਡਾ ਜਿਹੜਾ ਰਾਜ ਹੈ ਉਹ ਮੁਅੱਤਲ ਹੋਇਆ ਹੋਇਆ, ਤੇ ਮੁਅੱਤਲ ਹੋਇਆ ਹੋਇਆ ਰਾਜ ਫਿਰ ਸੁਰਜੀਤ ਹੋ ਸਕਦਾ। ਸੋ ਸਾਡੀ ਪਾਰਟੀ ਬਿਲਕੁਲ ਇਸ ਕਦਮ ਦੇ ਉੱਤੇ ਚੱਲ ਰਹੀ ਹੈ। ਪਰ ਅੱਜ ਸਾਡੇ ਸਿੱਖ ਥੱਕ ਗਏ ਹੈ, ਇਹ ਨਵੀਂ ਚੀਜ਼ ਨੂੰ ਸੋਚ ਨਹੀਂ ਸਕਦੇ। ਗੱਲ ਇੱਕ ਹੈ, ਜਿਹੜਾ SGPC ਦੇ ਵਿੱਚ ਕਮਲ ਪਿਆ ਹੋਇਆ, ਇਹ ਹਿੰਦੂਤਵਾ ਦੀ ਸਰਕਾਰ india SGPC ਨੂੰ ਤੇ ਸਿੱਖਾਂ ਦੀ ਇੰਸਟੀਟਿਊਸ਼ਨ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੀ ਹੈ। 14 ਸਾਲ ਤੋਂ ਇਹਨਾਂ ਦੇ ਇਲੈਕਸ਼ਨਸ ਨਹੀਂ ਹੋਏ ਹੈਗੇ। ਜੇ 14 ਸਾਲ ਤੋਂ ਇਲੈਕਸ਼ਨ ਨਹੀਂ ਹੋਏ ਤਾਂ ਫਿਰ ਇਹ ਬਜਟ ਕਿਵੇਂ ਪਾਸ ਕਰ ਸਕਦੇ ਆ 14 ਸਾਲਾਂ ਦੇ ਮੈਂਬਰ? ਇਹ ਪੁਰਾਣੇ ਬੰਦੇ ਹੈ, ਨਵਾਂ ਯੁੱਗ ਆ ਗਿਆ। ਅੰਬੈਸਡਰ ਗੱਡੀ ਅੱਜ ਆਪਾਂ ਨੂੰ ਦਿਖਦੀ ਨਹੀਂ, ਅੱਜ ਆਪਾਂ ਟੋਯੋਟਾ ਲੈਂਦੇ ਆ। ਤੇ ਜਦੋਂ ਇਹਨਾਂ ਦਾ ਮਨ ਹੀ ਪੁਰਾਣੇ ਜ਼ਮਾਨੇ 'ਚ ਫਿਰਦਾ ਤਾਂ ਇਹਨਾਂ ਨੇ ਕਦੋਂ ਕਹਿਣਾ ਕਿ ਇਹ ਸਾਡੇ ਇਲੈਕਸ਼ਨ ਕਰਾਓ? ਹੁਣ ਜੇ ਹਿੰਦੂਆਂ ਦੀ ਪਾਰਲੀਮੈਂਟ ਦੇ ਇਲੈਕਸ਼ਨ 5 ਸਾਲਾਂ ਬਾਅਦ ਨਾ ਹੋਣ, ਉਹ ਤਾਂ ਹਨੇਰਗਰਦੀ ਚੱਕ ਦੇਣਗੇ। ਤੇ ਮੈਂ ਭੁੱਲ ਗਿਆ ਕਿ ਜਦੋਂ ਸਾਰੀ ਮਿਲਟਰੀ ਦਾ ਇੰਤਜ਼ਾਮ ਮਹਾਰਾਜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਤੇ ਯੂਰਪ ਦੇ ਨਮੂਨੇ ਦੇ ਉੱਤੇ ਕੀਤਾ ਤੇ ਬਿਲਕੁਲ ਮੁਕਾਬਲੇ ਦੀ ਫੌਜ ਪੈਦਾ ਕਰਤੀ। ਇੱਥੇ ਆ ਜਾਓ ਮੇਰੇ ਕੋਲੇ। ਅੰਗਰੇਜ਼ਾਂ ਦੇ ਆ ਜਾਓ ਜੀ, ਤੁਸੀਂ ਇੱਥੇ ਬੋਲ ਲਓ,
ਨਹੀਂ, ਉਹ ਦੂਰ ਨੇ।
ਕਿਤੇ ਵੀ ਹੋਣ।
ਉਹ ਯਾਰ, ਚੁੱਪ ਕਰ ਜਾਓ ਨਾ ਤੁਸੀਂ, ਮੈਂ ਚਾਰ ਵਾਰੀ ਕਹਿਤਾ ਤੁਹਾਨੂੰ। ਜਾਂ ਬਹਿ ਜਾਓ ਇੱਧਰ ਆ ਕੇ ਜਾਂ ਚੁੱਪ ਕਰ ਜਾਓ ਯਾਰ।
ਉੱਧਰ ਚਲੇ ਜਾਓ ਜੀ, ਉੱਧਰ ਚਲੇ ਜਾਓ। ਤੁਹਾਨੂੰ ਪਤਾ ਨਹੀਂ ਲੱਗਦਾ?
ਹਾਂ, ਜਦੋਂ ਮਿਲਟਰੀ ਨੂੰ ਤਾਂ ਵਧੀਆ ਕਰਤਾ।
ਚਲੋ ਉੱਧਰ।
ਜੇ ਮਹਾਰਾਜਾ ਰਣਜੀਤ ਸਿੰਘ ਉਸੇ ਤਰ੍ਹਾਂ ਯੂਰਪ ਦੇ ਵਿੱਚ ਜਮਹੂਰੀਅਤ ਸੀ, ਡੈਮੋਕ੍ਰੇਸੀ ਸੀ, ਜੇ ਉਹ ਡੈਮੋਕ੍ਰੇਸੀ ਇੱਥੇ ਲੈ ਆਉਂਦੇ ਫਿਰ ਸਾਡਾ ਰਾਜ ਨਹੀਂ ਸੀ ਜਾ ਸਕਦਾ ਹੈਗਾ। ਇੱਕ ਬਹੁਤ ਭਾਰੀ ਗਲਤੀ ਸਾਥੋਂ ਹੋਈ ਹੈ ਕਿ ਜਮਹੂਰੀਅਤ ਮਹਾਰਾਜਾ ਰਣਜੀਤ ਸਿੰਘ ਨੇ ਸਾਡੇ ਰਾਜ ਦੇ ਵਿੱਚ ਪੈਦਾ ਨਹੀਂ ਕੀਤੀ। ਸੋ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਹੈਗੀਆਂ। ਤੇ ਹੁਣ SGPC ਦੇ ਉੱਤੇ ਹਕੂਮਤ ਲੱਗੀ ਹੈ। ਜਿਵੇਂ ਸਾਡਾ ਰਾਜ ਮੁਅੱਤਲ ਕੀਤਾ ਗਿਆ, ਸਾਡੀ SGPC ਜਿਹੜੀ ਸਾਡੀ ਕਾਨੂੰਨ ਦੇ ਰਾਹੀਂ 1925 ਦੇ ਵਿੱਚ ਬਣੀ ਸੀ, ਜਿੱਥੇ ਬੀਬੀਆਂ ਨੂੰ ਹੱਕ ਦਿੱਤਾ ਗਿਆ ਸੀ, ਕਿਉਂ ਕਰਕੇ ਗੁਰੂ ਮਹਾਰਾਜ ਕਹਿੰਦੇ ਹੈ ਕਿ ਬੀਬੀਆਂ ਤੇ ਮਰਦ ਇੱਕ ਨੇ ਤੇ ਬਰਾਬਰ ਨੇ। 1925 ਦੇ ਵਿੱਚ ਯੂਰਪ ਦੀਆਂ ਮੇਮਾਂ ਬਰਤਾਨੀਆ, ਕੈਨੇਡਾ, ਅਮਰੀਕਾ ਦੀਆਂ, ਆਸਟ੍ਰੇਲੀਆ ਦੀਆਂ ਦੁਕਾਨਾਂ ਨੂੰ ਭੰਨ ਰਹੀਆਂ ਸੀ ਕਿ ਸਾਨੂੰ ਵੋਟ ਪਾਉਣ ਦਾ ਹੱਕ ਕਿਉਂ ਨਹੀਂ ਹੈ। ਪਰ ਇੱਧਰ 1925 'ਚ ਜਿਹੜੀ ਸਾਡੀ ਪਾਰਲੀਮੈਂਟ ਬਣੀ ਹੈ, ਇਹਦੇ ਵਿੱਚ ਬੀਬੀਆਂ ਨੂੰ ਵੀ ਬਰਾਬਰ ਦਾ ਹੱਕ ਦਿੱਤਾ ਗਿਆ ਹੋਇਆ। ਹੁਣ ਮੈਨੂੰ ਪੁੱਛਦੇ ਆ ਜੀ ਕਿ ਜਥੇਦਾਰ ਸਾਹਿਬ ਨੂੰ ਹਟਾਤਾ, ਮੈਨੂੰ ਪੁੱਛਦੇ ਆ ਜੀ ਸੁਖਬੀਰ ਜ਼ਿੰਮੇਵਾਰ ਹੈ, ਫਲਾਣਾ ਜ਼ਿੰਮੇਵਾਰ ਹੈ। ਜ਼ਿੰਮੇਵਾਰ ਤਾਂ ਕੋਈ ਨਹੀਂ ਹੈ, ਜ਼ਿੰਮੇਵਾਰ ਅਸੀਂ ਹੈ। ਅਸੀਂ ਪੁਰਾਣੇ ਜ਼ਮਾਨੇ 'ਚ ਰਹਿ ਰਹੇ ਹਾਂ ਸਾਰੇ ਜਣੇ, ਕੋਈ ਨਵੇਂ ਜ਼ਮਾਨੇ ਦੀ ਗੱਲ ਹੀ ਨਹੀਂ ਆਉਂਦੀ ਹੈਗੀ ਕਿ india ਤਾਂ ਸਾਡੀ ਪਾਰਲੀਮੈਂਟ SGPC ਨੂੰ ਭੰਗ ਕਰਨ 'ਤੇ ਲੱਗਿਆ ਹੈ। 14 ਸਾਲ ਤੋਂ ਇਲੈਕਸ਼ਨ ਨਹੀਂ ਕਰਾਏ, ਰਹਿੰਦੀ ਖੁੰਦੀ ਜਿਹੜੀ ਚੀਜ਼ ਰਹਿ ਗਈ ਹੈ ਉਸ ਨੂੰ ਵੀ ਇਹਨਾਂ ਨੇ ਤੋੜਤਾ ਹੁਣ। ਸੋ ਮੇਰਾ ਮਤਲਬ ਜਿੰਨਾ ਚਿਰ ਤੁਸੀਂ khalistan ਦੀ ਗੱਲ ਨਹੀਂ ਕਰਦੇ, ਵੋਟ ਨਹੀਂ ਪਾਉਂਦੇ, ਮੈਂ ਤਾਂ ਨਹੀਂ ਕਹਿੰਦਾ ਸ਼ਸਤਰ ਚੱਕੋ, ਆਓ ਆਪਾਂ ਸ਼ਸਤਰਾਂ ਨਾਲ, ਜੇ ਆਪਾਂ ਵੋਟ ਹੀ ਨਹੀਂ ਪਾ ਸਕਦੇ। ਹੁਣ ਆਹ ਜਿਹੜੇ ਕਿਸਾਨ ਹੈ, ਇਹਨਾਂ ਨੇ ਦੱਬ ਕੇ ਆਮ ਪਾਰਟੀ ਨੂੰ ਵੋਟਾਂ ਪਾਈਆਂ, ਫਿਰ ਪਰਸੋਂ ਚੌਥੇ ਦਿਖਾਤਾ ਆਮ ਆਦਮੀ ਨੇ ਕਿ ਕੀ ਹੋਊਗਾ ਤੁਹਾਡੇ ਨਾਲ ਰਸੂਖ। ਜਿਹੜਾ ਜਰਨੈਲ ਹੁੰਦਾ, ਜੇ ਉਹ ਮੋਰਚਾ ਲਾ ਲੇ ਉਹ ਦੇਖਦਾ ਕਿ ਜੇ ਇੱਕ ਪਾਸੇ ਮੇਰਾ ਮੋਰਚਾ ਸਫਲ ਨਹੀਂ ਹੁੰਦਾ, ਫਿਰ ਉਹ ਦੂਜੇ ਪਾਸੇ ਆਪਣੇ ਮੋਰਚੇ ਨੂੰ ਲਾ ਲੈਂਦਾ। ਇਹ ਤਾਂ ਬੁਨਿਆਦੀ ਅਸੂਲ ਹੈ। ਪਰ ਉੱਧਰ ਹੀ ਖਨੌਰੀ ਵੱਲ, ਉੱਧਰ ਹੀ ਰਾਜਪੁਰੇ ਵੱਲ, ਉੱਧਰ ਹੀ ਚੰਡੀਗੜ੍ਹ ਵੱਲ। ਪਰ ਜਦੋਂ ਸਾਡੀ ਬਰਾੜ ਸਾਹਿਬ ਨੇ ਮਾਲੀ ਹਾਲਤ ਦੀ ਵੀ ਗੱਲ ਕੀਤੀ ਹੈ, ਮਾਲੀ ਹਾਲਤ ਤਾਂ ਤਾਂ ਹੋਊਗੀ ਜੇ ਆਪਾਂ ਵਾਹਗੇ ਦਾ ਬਾਰਡਰ ਖੋਲ੍ਹ ਦਈਏ। ਆਪਾਂ ਨੇ ਝੋਨਾ ਵੇਚਿਆ 2500 ਰੁਪਈਆ ਕੁਇੰਟਲ। ਉਸ ਸਮੇਂ ਪਾਕਿਸਤਾਨ ਦੇ ਵਿੱਚ ਝੋਨੇ ਦੀ ਕੀਮਤ ਸੀ 8000 ਰੁਪਈਆ ਕੁਇੰਟਲ। ਪਾਕਿਸਤਾਨ ਦੇ ਵਿੱਚ ਜਦੋਂ ਦੇ ਸਿੱਖ ਚਲੇ ਗਏ ਹੈ, ਉੱਥੇ ਜਿੰਸ ਹੁੰਦੇ ਹੀ ਨਹੀਂ ਹੁਣ। ਜਦੋਂ ਮੈਂ ਪਿੱਛੇ ਗਿਆ ਵਿਸਾਖੀ ਤੇ, ਮਨ ਆਪਾਂ ਤਕੜਾ ਨਹੀਂ ਕਰਦੇ, ਅੱਗੇ ਨਹੀਂ ਵੱਧਦੇ, ਆਜ਼ਾਦੀ ਦੇ ਲਈ ਨਹੀਂ ਆਪਣਾ ਵੋਟ ਪਾਉਂਦੇ, ਤਾਂ ਫਿਰ ਤਾਂ ਕੰਮ ਇਹੋ ਜਿਹਾ ਹੀ ਰਹੂਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਸਾਡੇ ਵਕੀਲ ਸਾਹਿਬ ਸਿਮਰਨਜੀਤ ਸਿੰਘ ਤੇ ਸਾਰੇ ਜਥੇਬੰਦੀ ਨੇ ਜਿਹੜਾ ਇਹੋ ਜਿਹਾ ਵਧੀਆ ਮੌਕਾ ਲਿਆਂਦਾ, ਸਾਡੀਆਂ ਸੰਧੀਆਂ ਦੀ ਗੱਲ ਕੀਤੀ ਹੈ, ਮੈਂ ਇਹਨਾਂ ਦਾ ਬਹੁਤ ਮਸ਼ਕੂਰ ਹਾਂ ਤੇ ਤੁਹਾਡਾ ਸਾਰਿਆਂ ਦਾ ਜਿਹੜਾ ਤੁਸੀਂ ਦਿਲ ਲਾ ਕੇ ਇੱਥੇ ਬੈਠ ਕੇ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।